ਆਇਓ ਜੀ, ਹੌਲੀ ਹੌਲੀ ਲੰਘਣ ਦਾ ਚਾਂਸ ਬਾਈ ਜੀ, ਬਲੈਰੋ ਸਾਈਡ ਦੇ ਦਿਓ।
ਭੱਠੇ ਤੇ ਜਿੱਥੇ ਆਪਣੇ ਮਜ਼ਦੂਰ ਇੱਟਾਂ ਪੱਥਦੇ ਨੇ ਨਾ, ਉੱਥੇ ਆਪਾਂ ਜਿਹੜਾ ਛਬੀਲ ਲੈ ਕੇ ਆਏ। ਦੇਖੋ ਬੱਚੇ ਕਿੱਦਾਂ ਭੱਜ ਭੱਜ ਆ ਰਿਹਾ। ਤੇ ਇੱਥੇ ਨਾ ਜਿੰਨੇ ਵੀ ਕਿਰਤੀ ਮਜ਼ਦੂਰ ਪਰਿਵਾਰ ਨੇ ਇੱਥੇ ਰਹਿੰਦੇ ਨੇ ਸਾਰੇ ਭੱਠੇ ਦਾ। ਤੇ ਭੱਠੇ ਦੀ ਜਿਹੜੀ ਕਮਾਈ ਹੈ, ਇੱਟਾਂ ਜਿਹੜੀ ਪੱਥਦੇ ਨੇ, ਮੈਂ ਕਹਿੰਦਾ ਵੀ ਧੁੱਪੇ ਰੜ ਕੇ ਆਪ ਰੜਨ ਵਾਲਾ ਕੰਮ ਹੀ ਆ ਨਾ। ਤੇ ਇੱਥੇ ਇੱਟਾਂ ਪੱਥਣੀਆਂ ਤਾਂ ਬਹੁਤ ਮੁਸ਼ਕਲ ਨੇ, ਤੇ ਇਹ ਹੱਕ ਦੀ ਕਮਾਈ ਆ। ਇੰਨੀ ਧੁੱਪ ਦੇ ਵਿੱਚ ਜਿਹੜਾ ਆਪਣਾ ਇੱਟਾਂ ਪੱਥਣਾ। ਤੇ ਆਹ ਤੁਹਾਨੂੰ ਦਿਖਾਉਣਾ, ਆਹ ਜਿਹੜੇ ਨਿੱਕੇ ਨਿੱਕੇ ਘਰ ਬਣਾਏ ਵੇ ਨਾ, ਇਹਨਾਂ ਦੇ ਵਿੱਚ ਮਜ਼ਦੂਰੀ ਕਰਕੇ ਤੇ ਇੱਥੇ ਹੀ ਰਾਤ ਨੂੰ ਸੌਂਦੇ ਨੇ। ਆਹ ਸਾਰੇ ਉਹ ਦੂਰ ਤਾਈਂ ਇਹ ਘਰ ਬਣੇ ਹੋਏ ਨੇ ਨਿੱਕੇ ਨਿੱਕੇ, ਤੇ ਇੱਥੇ ਹੀ ਰਹਿਣ ਬਸੇਰਾ ਇਹਨਾਂ ਦਾ, ਤੇ ਇੱਥੇ ਹੀ ਕੰਮ ਕਰਕੇ ਇੱਥੇ ਹੀ ਸੌਂਦੇ ਨੇ। ਆਹ ਦੇਖੋ ਇੱਧਰੋਂ ਵੀ ਜਿਹੜੇ ਆਹ ਕਿਰਤੀ ਮਜ਼ਦੂਰ ਨੇ ਇੱਥੇ। ਚਲੋ ਹੁਣ ਤਾਂ ਥੋੜ੍ਹਾ ਜਿਹਾ ਰੈਸਟ ਦਾ ਟਾਈਮ ਆ, ਇੱਕ ਵੱਜਣ ਵਾਲਾ, ਤੇ ਇਹ ਇਹਨਾਂ ਨੂੰ ਕਿਹਾ ਵੀ ਤੁਸੀਂ ਆਪਣੇ ਜਿਹੜੇ ਬਰਤਨ ਆ ਲੈ ਕੇ ਆਓ, ਮਤੀਰੇ ਤੇ ਠੰਡਾ ਪਾਣੀ ਜਲ ਇੱਥੋਂ ਲੈ ਕੇ ਜਾਓ। ਦੇਖੋ ਆਹ ਨਿੱਕੇ ਨਿੱਕੇ ਜਿਹੜੇ ਭੱਠੇ ਤੇ ਬੱਚੇ ਆ, ਇਹਨਾਂ ਦੇ ਮਜ਼ਦੂਰਾਂ ਦੇ ਬੱਚੇ ਆ, ਇਹ ਇੱਥੇ ਰਹਿੰਦੇ ਰਹਿੰਦੇ ਆ। ਤੇ ਪੁੱਤ ਕਿੰਨੀ ਖੁਸ਼ੀ ਆ? ਬਹੁਤ ਜ਼ਿਆਦਾ,
ਬਹੁਤ ਵਧੀਆ, ਬਹੁਤ ਵਧੀਆ।
ਬਹੁਤ ਵਧੀਆ। ਦਿਓ ਵੀ ਦਿਓ ਬੱਚਿਆਂ ਨੂੰ। ਪੁੱਤ ਹੋਰ ਲੈ ਜਾਓ ਚੰਗਾ, ਸਾਰਿਆਂ ਨੂੰ ਕਹਿ ਦਿਓ, ਸਾਰਿਆਂ ਨੂੰ ਜਲ ਲੈ ਜਾਓ। ਤੇ ਇਹ ਆਪਣੇ ਜਿਹੜੇ ਵਰਕਰ ਨੇ, ਸੇਵਾਦਾਰ ਨੇ, ਅੱਜ ਇੱਥੇ ਭੱਠਿਆਂ ਤੇ ਜਲ ਲੈ ਕੇ ਆਏ ਸੀ, ਮਠ- ਮਤੀਰੇ ਤੇ ਜਲ। ਇਹਨਾਂ ਦੀ ਸੇਵਾ ਵੱਡੀ ਆ ਹਨਾ। ਇੱਕ ਥਾਂ ਤੇ ਤਾਂ ਲ- ਲਗਾ ਕੇ ਛਕਾਉਣਾ ਬਹੁਤ ਸੌਖਾ ਹੈਗਾ, ਪਰ ਜਿਹੜਾ ਦੂਰ ਦੂਰ, ਜਿਵੇਂ ਪਹਿਲਾਂ ਨਰੇਗਾ ਵਾਲਿਆਂ ਨੂੰ ਆਪਾਂ ਪਾਣੀ ਪਿਆ ਕੇ ਆਏ ਆ, ਹੁਣ ਇੱਥੇ ਜਿਹੜੇ ਭ- ਭੱਠੇ ਦੇ ਵਰਕਰ ਆ ਉਹਨਾਂ ਲਈ, ਕਾਮਿਆਂ ਲਈ ਆਪਾਂ ਪਾਣੀ ਲੈ ਕੇ ਆਏ ਆ ਤੇ ਮਤੀਰੇ ਲੈ ਕੇ ਆਏ ਆ।
ਆਜੋ ਜੀ, ਆਜੋ, ਆਜੋ। ਧੱਕਾ ਦੇ ਇਹਨੂੰ ਓਏ। ਲਓ ਜੀ, ਲਓ। ਲੈ ਪੁੱਤ, ਆ ਜਾ। ਲਓ ਜੀ, ਆ ਜਾ। ਆ ਫੜ ਲੈਣਾ, ਆ ਜਾ, ਆ ਜਾ।
ਉਹ ਚਮਚਾ ਕਿੱਥੇ ਆ?
ਕਈ ਤਾਂ ਆਪਣੇ ਜਵਾਕ ਵੀ
ਮਾਰ ਵਿੱਚ ਬੈਠ।
ਪਤਾ ਨਹੀਂ ਲੱਗਦਾ। ਤੂੰ ਕੋਲੇ ਰਿਹਾ ਕਰ ਓਏ। ਲੈ ਤਾਂ ਇਹਨੂੰ ਗੁੱਡੀ ਨੂੰ।
ਲੱਗਦਾ। ਆਇਓ ਆਇਓ।
ਆ ਉੱਥੇ ਭਰਾ ਉਹਨਾਂ ਲੈ ਜਾ।
ਪੀਲਾ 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 ਪੀਲਾ।
ਹਾਂ, ਲੈਣਾ ਇਹਨੂੰ ਦੇ ਦੇ, ਜਵਾਕੜੀ ਦੇ ਨਾ।
ਚਲੋ ਪਾਣੀ ਪਾ ਦੋ।
ਪਾਣੀ ਹੋਰ ਲੈ ਪਾਵਾਂ।
ਓਏ ਡੋਲੂ ਲੈ ਕੇ ਉੱਤਰ
ਬਣਾਈ ਬਣਾਈ।
ਓ ਡੈ ਦੇ ਦਿੱਤਾ। ਓਏ ਆ ਕੀ ਨਾ।
ਮਗਰਲਾ ਜੀ ਸਪੈਸ਼ਲ ਹੈ ਤਾਂ।
ਚਲੋ ਵੀ ਕਰੋ ਸਟਾਰਟ ਗੱਡੀ ਫਿਰ, ਚਲੋ ਚਲੋ। ਓਏ ਬੱਚੇ, ਚੱਲ ਡਰਾਈਵਰ।